ਸਾਡੇ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇ ਇੱਕ ਬਹੁਤ ਹੀ ਸਫਲ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਯਗ ਨਸ਼ਿਆਂ ਵਿਰੁੱਧ ਅਮ੍ਰਿਤਸਰ ਦਿਹਾਤੀ ਦੀ ਪੁਲਿਸ ਉਸੇ ਕੜੀ ਤੇ ਚੱਲਦਿਆਂ ਹੋયા ਇਸ ਨਕਸ਼ੇ ਕਦਮ ਤੇ ਚੱਲਦਿਆਂ ਹੋયા ਸਾਡੀ ਸਪੈਸ਼ਲ ਸੈੱਲ ਦੀ ਟੀਮ ਨੂੰ ਅੰਡਰ ਸੁਪਰਵੀਜ਼ਨ ਆਫ ਐਸਪੀਡੀ ਐਂਡ ਡੀਐਸਪੀਡੀ ਗੁਰਿੰਦਰ ਨਾਗਰਾ ਸਡੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਜੋਬਨ ਨਾਂ ਦਾ ਵਿਅਕਤੀ ਹੈਗਾ ਜੋ ਉਹਦੇ ਪਿੰਡ ਦਾ ਹੈ ਥਾਣਾ ਬਿਆਸ ਦਾ ਇਹ ਟਰਾਮਾਡੋਲ ਦੀ ਵੱਡੇ ਲੈਵਲ ਤੇ ਸਪਲਾਈ ਕਰਦਾ ਤੇ ਜਦੋਂ ਅਸੀਂ ਇਹਦੀ ਤਲਾਸ਼ੀ ਕੀਤੀ ਸਾਨੂੰ ਇਹਦੇ ਕੋਲੋਂ 1 ਲੱਖ 8000 ਟਰਾਮਾਡੋਲੀਆਂ ਟੈਬਲੇਟਸ ਇਹਦੇ ਕੋਲੋਂ ਰਿਕਵਰ ਹੋਏ ਹਨ ਇੱਕ ਗਲੌਕ ਪਿਸਟਲ ਤੇ 5 ਜਿਹੜੇ ਜ਼ਿੰਦਾ ਰਾਊਂਡ ਇਹਦੇ ਤੋਂ ਰਿਕਵਰ ਹੋਏ ਹਨ ਤਦੋਂ ਦੱਸਣਾ ਚਾਹਣਾ ਹੈ ਕਿ ਜਿਹੜੀ ਅਮ੍ਰਿਤਸਰ ਦੇ ਹਾਤੀ ਦੀ ਪੁਲਿਸ ਲਗਾਤਾਰ ਇਹ ਜਿਹੜੇ ਨਸ਼ਾ ਤਸਕਰ ਨੇ ਚਾਹੇ ਉਹ ਛੋਟੇ ਲੈਵਲ ਦੇ ਨੇ ਸਟਰੀਟ ਲੈਵਲ ਪੈਡਨਿੰਗ ਵਾਲੇ ਜਾਂ ਫਿਰ ਉਹ ਵੱਡਾ ਲੈ ਵੱਡੇ ਲੈਵਲ ਦੇ ਜਿਹੜੇ ਨਸ਼ਾ ਤਸਕਰ ਨੇ ਇਹ ਸਾਰਿਆਂ ਤੇ ਬਿਲਕੁਲ ਨਕੇਲ ਕੱਸ ਦਿਆਂ ਹੋયા ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਰਿਕਵਰੀਜ਼ ਕੀਤੀਆਂ ਨੇ ਤੇ ਇਹ ਜਿਹੜਾ ਜੋਬਨ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਹਦੇ ਖਿਲਾਫ ਪਹਿਲਾਂ ਵੀ 7 ਸੰਘੀਨ ਜਿਹੜੇ ਜੁਰਮ ਨੇ ਉਹਨਾਂ ਦੇ ਤਹਿਤ ਮੁਕਦਮੇ ਦਰਜ ਨੇ ਇਹਦੇ ਚੋਂ ਇਹਦੇ 307 ਦੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਐਨਟੀਪੀਐਸ ਦੇ ਵੀ ਪਰਚੇ ਦਰਜ ਨੇ ਬਗੈਤੀ ਦੇ ਵੀ ਪਰਚੇ ਦਰਜ ਨੇ ਇਦਾਂ ਦੇ ਮੁਜਰਮ ਮੁਜਰਮ ਨੂੰ ਅਸੀਂ ਫੜ ਕੇ ਇਹਦੇ ਕੋਲੋਂ 1 ਲੱਖ 8000 ਡਰਾਮਾ ਡੁੱਲੀਆਂ ਟੈਬਲੇਟਸ ਫੜ ਕੇ ਇਹ ਜਿਹੜੇ ਪੂਰੇ ਇਲਾਕੇ ਚ ਅਮ੍ਰਿਤਸਰ ਦਿਹਾਤੀ ਦੇ ਇਲਾਕੇ ਚ ਇਹਨਾਂ ਨੇ ਸਪਲਾਈ ਕਰਨੀ ਸੀ ਉਹ ਪੂਰੀ ਸਪਲਾਈ ਦਾ ਬਿਲਕੁਲ ਉਹਨੂੰ ਚੋਕ ਕੀਤਾ ਇਦਾਂ ਅਸੀਂ ਪਹਿਲਾਂ ਵੀ ਆਪਰੇਸ਼ਨਸ ਕਰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ ਚ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਦਾ ਕਾਰਵਾਈ ਚੱਲਦੀ ਰਹੀ ਹੈ। ਅਸੀਂ ਵੀ ਵੱਡੀ ਮਾਤਰਾ ਦੇ ਵਿੱਚ ਸੀਨੀਅਰ ਹੋਣਾਂ ਲੈ ਕੇ ਆਇਆ ਕਿ ਮੋਸਟਲੀ ਫੈਕਟਰੀ ਗਰਾਂਟੀ ਇਹਦੀ ਵੱਡੀ ਮਾਤਰਾ ਹੈ। ਦੇਖੋ ਜੀ ਇਹ ਜਿਹੜਾ ਇਹਦਾ ਮੋਟਰ ਸਪਰਿੰਡ ਏਦਾਂ ਸੀਗਾ ਇਹ ਆਪਣੇ ਸਾਥੀਆਂ ਨਾਲ ਤਾਲਮੇਲ ਕਰਕੇ ਦਿੱਲੀੋਂ ਇਹ ਜਿਹੜੀਆਂ ਟੂਰਿਸਟ ਬੱਸਿਸ ਚੱਲਦੀਆਂ ਨੇ ਮਿਰਕਸਰ ਆਂਦੀਆਂ ਨੇ। ਇੱਕ ਟੂਰਿਸਟ ਬੱਸ ਤੇ ਰਾਹੀਂ ਜਿਹੜੇ ਦੋ ਵੱਡੇ ਤੋੜੇ ਸੀਗੇ ਇਹਨੇ ਉਹ ਦਵਾਈਆਂ ਦੇ ਮੰਗਾਈ ਸੀਗੇ। ਰਾਮਾਡੋਗੀਆਂ ਟੈਬਲੇਟਸ ਦੇ ਕੀ ਕੋਈ ਪੈਕੇਜਿੰਗ ਕਿਸੇ ਵੱਖਰੇ ਤਰੀਕੇ ਦੀ ਦਿਖਾ ਦਿੰਦੇ ਨੇ ਕਿ ਇਹ ਪੈਕੇਜਿੰਗ 'ਚ ਕੋਈ ਹੋਰ ਹਾਊਸਹੋਲਡ ਮਟੀਰੀਅਲ ਮੰਗਾਇਆ ਹੋਇਆ ਹੈ ਤੇ ਜਦੋਂ ਇਹ ਤੋੜੇ ਨਿਕਲਦੇ ਨੇ ਤਾਂ ਇਹ ਬਾਅਦ 'ਚ ਛੋਟੇ-ਛੋਟੇ ਆਪਣੇ ਜਿਹੜੇ ਇਹਨਾਂ ਨੇ ਤਸਕਰ ਰੱਖੇ ਹੁੰਦੇ ਨੇ ਛੋਟੇ ਸਪਲਾਇਰ ਰੱਖੇ ਹੁੰਦੇ ਨੇ ਉਹਨਾਂ ਨੂੰ ਸਪਲਾਈ ਵੰਡ ਦੇਣ ਨੇ ਵੱਡੀ ਰੀਲਡੀ ਹੈਗੀ ਤਾਂ ਇਹ ਜਿਹੜੀ ਹੈਗੀ ਹੈ ਸਾਡੀ ਰਿਕਵਰੀ ਇਸ ਤੋਂ ਬਾਅਦ ਹੁਣ ਸਾਡੀ ਟੀਮ ਜਿਹੜੀਆਂ ਬੈਕਵਰਡ ਲਿੰਕੇਜਸ ਵੀ ਅਸੀਂ ਪ੍ਰੋਪਰਲੀ ਕੰਗਾਲਾਂਗੇ ਕਿ ਕਿੱਥੋਂ ਲੈ ਕੇ ਆਏ ਸੀਗੇ ਕਿਹੜੀ ਕੰਪਨੀ ਦੇ ਰਾਹੀਂ ਟਰਾਂਸਪੋਰਟਰਾਂਹੀਂ ਲੈ ਕੇ ਆਏ ਸੀਗੇ ਤੇ ਇਹ ਕਿੱਥੋਂ ਮੈਨੂਫੈਕਚਰ ਹੋਈ ਸੀ ਪੂਰੀ ਤਹਿ ਤੱਕ ਜਿਹੜੀ ਸਾਡੇ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਪੂਰੀ ਤਹਿ ਤੱਕ ਇਸ ਲਈ ਮੁੱਢਲੀ ਜਾਂਚ ਦੇ ਸਾਹਮਣੇ ਆਇਆ ਖਤੋਂ ਪੂਰੇ ਸਾਰਾ ਪੱਲਾ ਇਹ ਮੁੱਢਲੀ ਜਾਂਚ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦੇ ਖਿਲਾਫ ਪਹਿਲਾਂ ਵੀ 7 ਸੰਗੀਨ ਜਿਹੜੇ 9 ਇਨਫੈਕਟ ਸੰਗੀਨ ਜੁਰਮਾਂ ਤਹਿਤ ਇਹਦੇ ਤੇ ਮੁਕਦਮੇ ਦਰਜ ਨੇ 2017 ਤੋਂ ਲੈ ਕੇ ਇਹਦੇ ਤੇ ਐਂਡੀਪੀਐਸ ਐਕਟ ਆਮ ਜੈਕ ਇਦਾਂ ਦੇ ਜਿਹੜੇ ਮੁਕਦਮੇ ਦਰਜ ਨੇ ਤੇ ਜਿਹੜਾ ਇੱਕ ਇਹਦਾ ਸਾਥੀ ਹੈ ਪ੍ਰੀਲੀਮਨਰੀ ਜਾਂਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਇਹਦਾ ਜੇਲ੍ਹ 'ਚ ਬੈਠਾ ਵੀ ਇੱਕ ਸਾਥੀ ਹੈਗਾ ਉਹਨੂੰ ਵੀ ਅਸੀਂ ਲਿਆ ਕੇ ਪ੍ਰੋਡਕਸ਼ਨ ਵਾਰਡ ਤੇ ਤੇ ਉਹ ਪੂਰਾ ਪ੍ਰੋਪਰਲੀ ਰੀ ਇਨਵੈਸਟੀਗੇਸ਼ਨ ਕਰਾਂਗੇ ਮੋਸਟਲੀ ਜਿਹੜੀ ਇਹ ਟੈਬਲੇਟਸ ਹੈ ਮੈਡੀਕਲ ਸਟੋਰ ਦੇ ਤੇ ਕਿਵੇਂ ਸੇਵ ਹੋਈਆਂ ਉਹਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਮੈਡੀਕਲ ਸਟੋਰ ਦੇ ਨਾ ਕਿ ਨਾ ਕਿ ਆਲਰੇਡੀ ਪਿਲਾਈ ਦੇ ਤੇ ਆ ਤਾਂ ਮੈਡੀਕਲ ਸਟੋਰ ਵਾਲਿਆਂ ਨੂੰ ਵੀ ਕਾਟਣਾ ਹੈ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਸਾਰੀਆਂ ਅਸੀਂ ਬੈਕਵਰਡ ਲਿੰਕੇਜਿਸ ਵੀ ਫਾਰਵਰਡ ਲਿੰਕੇਜਿਸ ਵੀ ਸਾਰੀਆਂ ਦੇਖਾਂਗੇ ਕਿ ਅੱਗੇ ਕਿੱਥੇ ਕਿੱਥੇ ਜਾ ਕੇ ਲੋਕਲੀ ਇਹਦੇ ਜਿਹੜੇ ਬੰਦੇ ਸੀਗੇ ਕਿਹੜੇ ਗੁਰਗੇ ਸੀਗੇ ਜਿਹੜਾ ਨੂੰ ਇਹ ਜਿੰਨੇ ਰਾਹੀ ਇਹ ਆਪਣੀਆਂ ਦੁਕਾਨਾਂ ਤੇ ਲੋਕਾਂ ਨੂੰ ਜਾ ਕੇ ਪਿੰਡ-ਪਿੰਡ 'ਚ ਜਿੱਥੇ ਕਦੇ ਜਾ ਕੇ ਸਪਲਾਈ ਕਰਦੇ ਸੀਗੇ ਉਹ ਸਾਰੀ ਜਿਹੜੀ ਹੈਗੀ ਹੈ ਪਰ ਅਸੀਂ ਉਹ ਐਕਸਪਲੋਰ ਕਰਾਂਗੇ